ਸਾਰਿਆਂ ਨੂੰ ਪਿਆਰ ਭਰੀ ਜੈ ਮਸੀਹ ਦੀ। ਮੈਂ ਪਰਮੇਸ਼ਰ ਦਾ ਧੰਨਵਾਦ ਕਰਦਾ ਹਾਂ, ਉਹਨੇ ਅੱਜ ਦਾ ਸੁੰਦਰ ਦਿਨ ਦਿਖਾਇਆ। ਆਈਏ ਅੱਜ ਦੇ ਵਚਨ ਮੰਨਣ ਲਈਏ। ਮੁਕਤੀ ਪ੍ਰਭੂ ਯਿਸੂ ਵੱਲੋਂ ਹੈ। ਜੇ ਸਰੀਰ ਵਿੱਚ ਜ਼ਹਿਰ ਹੈ, ਜ਼ਹਿਰ ਦਾ ਅਰਥ ਪਾਪ ਜਿਉਂਦੇ ਅਤੇ ਸੱਚੇ ਪਰਮੇਸ਼ਰ ਤੋਂ ਸਾਨੂੰ ਦੂਰ ਕਰ ਦਿੰਦਾ ਹੈ। ਪਾਪ ਦੇ ਕਾਰਨ ਸਾਡਾ ਰਿਸ਼ਤਾ ਪਰਮੇਸ਼ਰ ਦੇ ਨਾਲ ਟੁੱਟ ਜਾਂਦਾ ਹੈ। ਜੋ ਪਾਪ ਮਨੁੱਖ ਦੇ ਅੰਦਰ ਹੈ, ਉਹ ਆਤਮਿਕ ਮੌਤ ਨੂੰ ਪੈਦਾ ਕਰਦਾ ਹੈ। ਜਦੋਂ ਅਸੀਂ ਆਪਣੇ ਚਾਰੋਂ ਤਰਫ ਵੇਖਦੇ ਹਾਂ, ਨਫ਼ਰਤ, ਹੱਤਿਆ, ਬਲਾਤਕਾਰ, ਧੋਖਾ, ਚੋਰੀ ਚਾਰੋਂ ਤਰਫ ਫੈਲਿਆ ਹੋਇਆ ਹੈ। ਇਹ ਬਾਹਰ ਸਾਨੂੰ ਦਿਖਾਈ ਦਿੰਦਾ ਹੈ। ਇਸੇ ਤਰ੍ਹਾਂ ਜਿਵੇਂ ਕਿ ਕ੍ਰੋਧ, ਵੈਰ, ਝਗੜਾ, ਵਿਰੋਧ, ਲਾਲਚ, ਬੁਰੀਆਂ ਬੁਰੀਆਂ ਆਦਤਾਂ, ਘਮੰਡ, ਝੂਠ, ਸਭ ਕੁਝ ਸਾਡੇ ਅੰਦਰ ਜਦੋਂ ਭਰਿਆ ਹੋਇਆ ਹੁੰਦਾ ਹੈ, ਇਹ ਚੀਜ਼ਾਂ ਤੋਂ ਪਰਮੇਸ਼ਰ ਨੂੰ ਘਿਰਨ ਆਉਂਦੀ ਹੈ। ਇਸ ਕਾਰਨ ਅਸੀਂ ਪਰਮੇਸ਼ਰ ਤੋਂ ਦੂਰ ਹੋ ਜਾਂਦੇ ਹਾਂ। ਫਿਰ ਜਦੋਂ ਅਸੀਂ ਤੋਬਾ ਕਰਦੇ ਹਾਂ ਤਾਂ ਇਹ ਸਭ ਸਾਡੇ ਅੰਦਰੋਂ ਨਿਕਲ ਜਾਂਦੀਆਂ ਹਨ। ਪ੍ਰਭੂ ਸਾਡੇ ਅੰਦਰ ਹੈ, ਇਸ ਲਈ ਸਾਨੂੰ ਮਾਫੀ ਮਿਲਦੀ ਹੈ। ਇੱਕ ਇਨਸਾਨ ਦਾ ਕੰਮ ਹੈ, ਉਸ ਦੇ ਅੰਦਰ ਇੱਕ ਸੁਆਰਥ ਹੁੰਦਾ ਹੈ। ਉਹ ਕਿਸੇ ਗਰੀਬ ਦੀ ਮਦਦ ਕਰਦਾ ਹੈ ਅਤੇ ਉਹ ਆਪਣਾ ਬਦਲੇ ਵਿੱਚ ਨਾਮ ਕਮਾਉਣਾ ਚਾਹੁੰਦਾ ਹੈ। ਜੇ ਉਹ ਮਰੀਜ਼ ਨੂੰ ਹਸਪਤਾਲ ਲੈ ਜਾਵੇ, ਬਦਲੇ ਵਿੱਚ ਉਹ ਕੋਈ ਉਮੀਦ ਰੱਖਦਾ ਹੈ ਕਿ ਸਾਡਾ ਨਾਮ ਬਣੇ। ਇਹੋ ਜਿਹੇ ਨਾਲ ਸਾਨੂੰ ਮੁਕਤੀ ਕਦੇ ਵੀ ਨਹੀਂ ਮਿਲੇਗੀ। ਉਦਾਹਰਨ ਦੇ ਤੌਰ ਤੇ ਆਪਾਂ ਦੇਖਦੇ ਹਾਂ, ਕਈ ਲੋਕ ਬਲੱਡ ਜਦੋਂ ਆਪਣਾ ਖੂਨ ਜਦੋਂ ਦਾਨ ਕਰਨ ਜਾਂਦੇ ਹਨ, ਉੱਥੇ ਉਹ ਆਪਣੀਆਂ ਫੋਟੋਆਂ ਖਿਚਾਉਂਦੇ ਹਨ ਤਾਂ ਕਿ ਅਖਬਾਰਾਂ ਤੇ ਸਾਡੇ ਰਿਸ਼ਤੇਦਾਰਾਂ ਤੱਕ ਪਹੁੰਚਣ, ਸਾਡੇ ਦੁਸ਼ਮਣਾਂ ਤੱਕ ਪਹੁੰਚਣ। ਉਹ ਮਚਾਉਣ ਦੀ ਕੋਸ਼ਿਸ਼ ਕਰਦੇ ਹਨ। ਉਹਨਾਂ ਦੇ ਅੰਦਰ ਵੈਰ ਹੈ, ਗੁੱਸਾ ਵੀ ਹੈ, ਘਮੰਡ ਵੀ ਹੈ, ਫਿਰ ਵੀ ਉਹ ਇੱਕ ਆਪਣੇ ਆਪ ਨੂੰ ਦਿਖਾਉਣ ਦੇ ਲਈ ਇੱਕ ਚੰਗਾ ਕੰਮ ਕਰਦੇ ਹਨ। ਅਸੀਂ ਇਹ ਸਭ ਕੰਮ ਕਰਨਾ ਹੈ। ਅਸੀਂ ਮਰੀਜ਼ ਨੂੰ, ਗਰੀਬ ਦੀ ਹੈਲਪ ਕਰਨੀ ਹੈ, ਉਸ ਨੂੰ ਹਸਪਤਾਲ ਤੱਕ ਲੈ ਕੇ ਜਾਣਾ ਹੈ, ਪਰ ਬਦਲੇ ਵਿੱਚ ਕੋਈ ਆਸ ਨਹੀਂ ਰੱਖਣੀ। ਅਸੀਂ ਜੋ ਵੀ ਕੰਮ ਕਰਨਾ ਹੈ, ਉਹ ਗੁਪਤ ਵਿੱਚ ਕਰਨਾ ਹੈ। ਜਿਵੇਂ ਅਸੀਂ ਗੁਪਤ ਵਿੱਚ ਅਸੀਂ ਦਾਨ ਦਿੰਦੇ ਹਾਂ, ਕਿਸੇ ਨੂੰ ਪਤਾ ਨਹੀਂ ਲੱਗਦਾ, ਉਹ ਸਿਰਫ ਸਾਨੂੰ ਤੇ ਸਾਡੇ ਪਰਮੇਸ਼ਰ ਨੂੰ ਪਤਾ ਹੁੰਦਾ ਹੈ ਕਿ ਕਿੰਨੇ ਅਸਾਂ ਦਾਨ ਦਿੱਤਾ ਹੈ। ਇਸੇ ਤਰ੍ਹਾਂ ਜਦੋਂ ਅਸੀਂ ਕਿਸੇ ਦੀ ਮਦਦ ਕਰਨੀ ਹੈ ਤਾਂ ਅਸੀਂ ਕਿਸੇ ਨੂੰ ਦਿਖਾਉਣਾ ਨਹੀਂ। ਅਗਰ ਅਸੀਂ ਖੂਨਦਾਨ ਕਰ ਰਹੇ ਹਾਂ, ਅਸੀਂ ਉੱਥੇ ਫੋਟੋ ਕਲਿੱਕ ਨਹੀਂ ਕਰਨੀ। ਜੋ ਅਸੀਂ ਕੰਮ ਕੀਤਾ ਹੈ, ਉਹ ਸਾਨੂੰ ਪਤਾ ਹੋਵੇ ਤੇ ਸਾਡੇ ਪਿਤਾ ਨੂੰ ਪਤਾ ਹੋਵੇ, ਤਾਂ ਕਿ ਜੋ ਸਾਡਾ ਪਿਤਾ ਹੈ, ਜੋ ਸਾਨੂੰ ਗੁਪਤ ਵਿੱਚ ਵੇਖਦਾ ਹੈ, ਸਾਨੂੰ ਆਸ਼ੀਸ਼ ਦੇਵੇ। ਕੌਣ ਭਟਕ ਗਿਆ ਹੈ? ਸਾਰਾ ਸੰਸਾਰ ਪਾਪ ਦੇ ਕਾਰਨ ਪਰਮੇਸ਼ਰ ਤੋਂ ਦੂਰ ਹੈ। ਕਿੰਨੇ ਕਿੱਕਰਾਂ ਨੂੰ ਪੂਜਦੇ ਹਨ ਅਤੇ ਖੁਦ ਆਪਣੇ ਆਪ ਨੂੰ ਕਈ ਲੋਕ ਰੱਬ ਮੰਨ ਬੈਠੇ ਹਨ। ਉਹ ਖੁਦ ਧਰਮ ਦੇ ਵੱਡੇ ਵੱਡੇ ਪਖੰਡ ਕਰਦੇ ਹਨ, ਲੋਕਾਂ ਤੋਂ ਸੋਨਾ ਚਾਂਦੀ ਆਪਣੇ ਉਹ ਡੇਰੇ ਬਣਾਉਂਦੇ ਹਨ, ਵੱਡਾ ਵੱਡਾ ਪਾਪ ਕਰਦੇ ਹਨ, ਲੋਕਾਂ ਤੋਂ ਦਾਨ ਪੁੰਨ ਲੈਂਦੇ ਹਨ ਅਤੇ ਆਪ ਖੁਦ ਪਾਪ ਕਰਦੇ ਹਨ। ਉਦਾਹਰਨ ਦੇ ਤੌਰ ਤੇ ਆਪਾਂ ਦੇਖਦੇ ਹਾਂ ਕਿ ਪਰਮੇਸ਼ਰ ਇਸ ਲਈ ਆਇਆ ਹੈ ਤਾਂ ਕਿ ਆਪਣਾ ਵੀਜ਼ਾ ਲੱਗ ਜਾਏ ਜਾਂ ਆਪਾਂ ਅਮੀਰ ਹੋ ਜਾਈਏ ਜਾਂ ਮਹਿੰਗੀ ਗੱਡੀ ਆਪਣੇ ਘਰੇ ਹੋਵੇ। ਕੀ ਇਸ ਤੋਂ ਪਤਾ ਲੱਗਦਾ ਹੈ ਕਿ ਸਾਡੇ ਨਾਲ ਪਰਮੇਸ਼ਰ ਹੈ, ਜਾਂ ਇਸ ਤੋਂ ਪਤਾ ਲੱਗਦਾ ਹੈ ਕਿ ਅਸੀਂ ਗਰੀਬੀ ਦੇ ਵਿੱਚ ਗਰੀਬ ਦੀ ਮਦਦ ਕਰਦੇ ਹਾਂ, ਅਸੀਂ ਝੂਠ ਨਹੀਂ ਬੋਲਦੇ, ਅਸੀਂ ਸੱਚ ਬੋਲਦੇ ਹਾਂ?
ਅਸੀਂ ਪਾਪ ਨਹੀਂ ਕਰਦੇ, ਅਸੀਂ ਪਾਪ ਤੋਂ ਦੂਰ ਰਹਿੰਦੇ ਹਾਂ। ਅਸੀਂ ਪਰਮੇਸ਼ਰ ਵਾਂਗੂ, ਜਿਵੇਂ ਪ੍ਰਭੂ ਯਿਸ਼ੂ ਮਸੀਹ ਇਸ ਧਰਤੀ ਤੇ ਚੱਲਿਆ, ਆਪਾਂ ਦੇਖਦੇ ਹਾਂ ਜਦੋਂ ਮਨੁੱਖ ਦਾ ਰੂਪ ਲੈ ਕੇ ਆਇਆ ਕਿ ਉਸਨੇ ਆਪਣੇ ਲਈ ਕੋਈ ਡੇਰਾ ਬਣਾਇਆ ਜਾਂ ਉਸਨੇ ਕੋਈ ਗੱਡੀ ਜਾਂ ਬੰਗਲਾ ਉਸਨੇ ਆਪਣੇ ਲਈ ਬਣਾਇਆ। ਉਸਨੇ ਸਾਨੂੰ ਬਚਾਉਣ ਲਈ ਆਪਣੀ ਜਾਨ ਦਿੱਤੀ ਹੈ। ਇੱਕ ਪਰਮੇਸ਼ਵਰ ਜੋ ਖੁਦ ਪਰਮੇਸ਼ਰ ਹੈ, ਉਸ ਨੂੰ ਮਨੁੱਖ ਦਾ ਰੂਪ ਲੈ ਕੇ ਇਸ ਧਰਤੀ ਤੇ ਆਉਣਾ ਪਿਆ ਤਾਂ ਕਿ ਸਾਨੂੰ ਸਾਡੇ ਪਾਪਾਂ ਤੋਂ ਮਾਫੀ ਮਿਲ ਸਕੇ। ਆਪਾਂ ਦੇਖਦੇ ਹਾਂ ਉਸਨੇ ਚੇਲਿਆਂ ਦੇ ਪੈਰ ਧੋਤੇ, ਕਿੰਨਾ ਆਪਣੇ ਆਪ ਨੂੰ ਨੀਵਾਂ ਕੀਤਾ। ਅੱਜ ਇਨਸਾਨ ਨੀਵਾਂ ਹੋਣ ਨੂੰ ਤਿਆਰ ਨਹੀਂ ਹੈ। ਪੈਸਾ, ਧਨ ਦੌਲਤ ਚਾਹੀਦਾ ਹੈ, ਇਸ ਲਈ ਉਹ ਪ੍ਰਾਰਥਨਾ ਕਰੇਗਾ, ਨਹੀਂ ਤਾਂ ਉਹ ਪ੍ਰਾਰਥਨਾ ਨਹੀਂ ਕਰੇਗਾ, ਕਿਉਂਕਿ ਉਹ ਸੰਸਾਰ ਦੇ ਪਿੱਛੇ ਹੈ। ਉਦਾਹਰਨ ਦੇ ਤੌਰ ਤੇ ਆਪਾਂ ਦੇਖਦੇ ਹਾਂ, ਇੱਕ ਬੱਚਾ ਹੁੰਦਾ ਹੈ, ਆਪਣੇ ਘਰੇ ਜਿੱਦ ਕਰਦਾ ਹੈ ਵੀ ਮੈਂ ਮੇਲੇ ਵਿੱਚ ਜਾਣਾ ਹੈ, ਜਾਣਾ ਹੈ, ਤਾਂ ਉਸਦਾ ਪਿਤਾ ਉਸ ਨੂੰ ਲੈ ਕੇ ਚਲਾ ਜਾਂਦਾ ਹੈ। ਫਿਰ ਉੱਥੇ ਬਹੁਤ ਸਾਰੇ ਝੂਲੇ ਹੁੰਦੇ ਹਨ, ਅਲੱਗ-ਅਲੱਗ ਖਾਣ ਦੀਆਂ ਚੀਜ਼ਾਂ ਹੁੰਦੀਆਂ ਹਨ, ਅਲੱਗ-ਅਲੱਗ ਪ੍ਰਕਾਰ ਦੇ ਭੋਜਨ ਹੁੰਦੇ ਹਨ, ਅਲੱਗ-ਅਲੱਗ ਉੱਥੇ ਕੱਪੜੇ, ਬੂਟ, ਅਲੱਗ-ਅਲੱਗ ਉੱਥੇ ਚੀਜ਼ਾਂ ਪਈਆਂ ਹੁੰਦੀਆਂ ਹਨ। ਬੱਚਾ ਆਪਣੇ ਪਿਤਾ ਤੋਂ ਮੰਗਦਾ ਹੈ, ਪਰ ਉਸਦਾ ਪਿਤਾ ਉਸਨੂੰ ਨਾ ਕਰਦਾ ਹੈ। ਫਿਰ ਜਦੋਂ ਉਹ ਇੱਕ ਬਹੁਤ ਵੱਡੀ ਗੇਮ ਵੇਖਦਾ ਹੈ ਤਾਂ ਉਹ ਉੱਥੇ ਵੇਖਦਾ ਹੈ, ਜਦੋਂ ਉਹ ਉਸਨੂੰ ਬਹੁਤ ਧਿਆਨ ਨਾਲ ਦੇਖਦਾ ਰਹਿੰਦਾ ਹੈ ਤਾਂ ਉਸਨੂੰ ਪਤਾ ਹੀ ਨਹੀਂ ਲੱਗਦਾ ਕਿ ਮੇਰਾ ਹੱਥ ਕਦੋਂ ਮੇਰੇ ਪਿਤਾ ਤੋਂ ਛੁੱਟ ਗਿਆ। ਤਾਂ ਉਹ ਫਿਰ ਆਪਣੇ ਜਦੋਂ ਪਿਤਾ ਨੂੰ ਭਾਲਦਾ ਹੈ, ਪਰ ਪਿਤਾ ਉਸਨੂੰ ਦਿਖਾਈ ਨਹੀਂ ਦਿੰਦਾ, ਤਾਂ ਉਹ ਰੋਣ ਲੱਗ ਜਾਂਦਾ ਹੈ। ਫਿਰ ਜਦੋਂ ਉਸਨੂੰ ਕਹਿੰਦੇ ਹਾਂ, ਆਜਾ ਤੈਨੂੰ ਨਵੇਂ ਕੱਪੜੇ ਦਵਾਈਏ, ਬੂਟ ਦਵਾਈਏ, ਆਜਾ ਤੈਨੂੰ ਉਸ ਝੂਲੇ ਤੇ ਝੂਟੇ ਦਵਾਈਏ, ਪਰ ਉਹ ਚੁੱਪ ਨਹੀਂ ਕਰਦਾ, ਕਿਉਂਕਿ ਉਸਦਾ ਪਿਤਾ ਉਸ ਤੋਂ ਦੂਰ ਹੋ ਗਿਆ ਹੈ। ਉਸਨੂੰ ਆਪਣਾ ਪਿਤਾ ਹੀ ਚਾਹੀਦਾ ਹੈ। ਪਰ ਜਦੋਂ ਪਿਤਾ ਉਸਦੇ ਨਾਲ ਸੀ, ਉਦੋਂ ਉਹ ਚੀਜ਼ਾਂ ਮੰਗਦਾ ਸੀ। ਇਸੇ ਪ੍ਰਕਾਰ ਅੱਜ ਆਪਣੇ ਨਾਲ ਪਰਮੇਸ਼ਵਰ ਹੈ, ਅੱਜ ਆਪਣੇ ਨਾਲ ਪਰਮੇਸ਼ਰ ਹੈ। ਆਪਾਂ ਕੀ ਮੰਗ ਰਹੇ ਹਾਂ, ਕੀ ਆਪਾਂ ਨੂੰ ਮਾਲੂਮ ਵੀ ਹੈ? ਉਹ ਸਰਵ ਸ਼ਕਤੀਮਾਨ, ਸਰਵ ਗਿਆਨੀ ਪਰਮੇਸ਼ਵਰ ਹੈ, ਜਿਸ ਨੇ ਸਾਨੂੰ ਇਸ ਧਰਤੀ ਨੂੰ ਬਣਾਇਆ ਹੈ। ਕੀ ਅਸੀਂ ਉਸ ਦੀ ਹਜ਼ੂਰੀ ਨੂੰ, ਕੀ ਅਸੀਂ ਉਸ ਦੀ ਇੱਛਾ ਨੂੰ ਪਹਿਚਾਨ ਪਾ ਰਹੇ ਹਾਂ? ਅਗਰ ਪਰਮੇਸ਼ਰ ਨੇ ਸਾਨੂੰ ਛੱਡ ਦਿੱਤਾ ਤਾਂ ਅਸੀਂ ਕੱਖ ਦੇ ਵੀ ਨਹੀਂ ਹਾਂ। ਆਪਾਂ ਨੂੰ ਪਾਪ ਤੋਂ ਪਰਮੇਸ਼ਰ ਨੇ ਛੁਟਕਾਰਾ ਦਿੱਤਾ, ਬਿਮਾਰੀ ਤੋਂ, ਸ਼ਰਾਪਾਂ ਤੋਂ, ਕਿੰਨੇ ਸ਼ੈਤਾਨ ਦੀਆਂ ਯੁਕਤੀਆਂ ਤੋਂ ਸਾਨੂੰ ਬਚਾਇਆ ਹੈ। ਅੱਜ ਪਰਮੇਸ਼ਰ ਨੇ ਸਾਨੂੰ ਆਜ਼ਾਦ ਕੀਤਾ ਹੈ। ਕੀ ਅਸੀਂ ਉਸ ਦੀ ਇੱਛਾ ਨੂੰ ਪਹਿਚਾਨ ਪਾ ਰਹੇ ਹਾਂ? ਅਸੀਂ ਫੇਸਬੁੱਕ, ਇੰਸਟਾ, YouTube ਤੇ ਅਸੀਂ ਕਿ ਸ਼ਾਰਟਸ ਦੇਖਦੇ ਰਹਿੰਦੇ ਹਾਂ, ਆਪਣਾ ਸਮਾਂ ਬਰਬਾਦ ਕਰ ਰਹੇ ਹਾਂ। ਪਰ ਜੋ ਸਾਨੂੰ ਦਿੱਤੀ ਗਈ ਜੋ ਇਹ ਜ਼ਿੰਦਗੀ ਹੈ, ਕੀ ਸਾਨੂੰ ਪਤਾ ਹੈ ਪਰਮੇਸ਼ਰ ਨੇ ਸਾਨੂੰ ਕਿਵੇਂ ਦਿੱਤੀ ਹੈ? ਕਰੂਸ ਦੇ ਉੱਤੇ ਪਰਮੇਸ਼ਰ ਨੇ ਸਾਡੇ ਲਈ ਕੀਮਤ ਦਿੱਤੀ ਹੈ ਤਾਂ ਕਿ ਸਾਨੂੰ ਸਾਡੇ ਪਾਪਾਂ ਤੋਂ ਮਾਫੀ ਮਿਲ ਸਕੇ, ਸਾਡਾ ਮੇਲ ਪਰਮੇਸ਼ਰ ਨਾਲ ਹੋ ਸਕੇ ਤੇ ਸਾਨੂੰ ਪੁੱਤਰ ਹੋਣ ਦਾ ਹੱਕ ਮਿਲ ਸਕੇ। ਜਦੋਂ ਇੰਨਾ ਪਰਮੇਸ਼ਰ ਕਰ ਰਿਹਾ ਹੈ, ਕੀ ਅਸੀਂ ਜਦੋਂ ਉਸ ਦੇ ਨਾਲ ਚੱਲ ਰਹੇ ਹਾਂ, ਕੀ ਅਸੀਂ ਸਹੀ ਰਸਤੇ 'ਤੇ ਚੱਲ ਰਹੇ ਹਾਂ? ਕੀ ਅਸੀਂ ਉਸ ਪਰਮੇਸ਼ਰ ਤੋਂ ਦੂਰ ਜਾ ਰਹੇ ਹਾਂ ਜਾਂ ਅਸੀਂ ਉਸ ਪਰਮੇਸ਼ਰ ਨਾਲ ਚੱਲਣ ਦੇ ਲਈ ਅਸੀਂ ਹਰਦਮ ਤਿਆਰ ਹਾਂ? ਅੱਜ ਆਪਣੇ ਆਪ ਨੂੰ ਸੋਚਣ ਦਾ ਇੱਕ ਸਮਾਂ ਹੈ। ਜਿਵੇਂ ਬੱਚਾ ਜਿੱਦ ਜਿੱਦ ਕਰਦਾ ਆਪਣੇ ਪਿਤਾ ਨੂੰ ਉਸ ਮੇਲੇ ਵਿੱਚ ਲੈ ਗਿਆ, ਮੇਲਾ ਸੰਸਾਰ ਨੂੰ ਦਿਖਾ ਰਿਹਾ ਹੈ। ਉਹ ਅਲੱਗ-ਅਲੱਗ ਚੀਜ਼ਾਂ ਸਾਡੇ ਉਹ ਅਭਿਲਾਸ਼ਾ ਜੋ ਇੱਛਾਵਾਂ ਉੱਠਦੀਆਂ ਹਨ, ਸਾਨੂੰ ਪਰਮੇਸ਼ਰ ਤੋਂ ਦੂਰ ਕਰ ਦਿੰਦੀਆਂ ਹਨ। ਜਦੋਂ ਪਰਮੇਸ਼ਰ ਸਾਡੇ ਜੀਵਨ 'ਚ ਚਲਾ ਜਾਂਦਾ ਹੈ, ਸਾਨੂੰ ਬਿਮਾਰੀ, ਸ਼ਰਾਬ, ਸ਼ੈਤਾਨ ਸਭ ਕੁਝ ਡਰਾਉਣ ਲੱਗ ਜਾਂਦੇ ਹਨ। ਉਦੋਂ ਅਸੀਂ ਪਰਮੇਸ਼ਰ ਨੂੰ ਭਾਲਾਂਗੇ। ਇਸ ਤੋਂ ਪਹਿਲਾਂ ਹੀ ਅਸੀਂ ਖੁਦ ਇਹਨਾਂ ਚੀਜ਼ਾਂ ਤੋਂ ਦੂਰ ਹੋ ਜਾਈਏ ਤਾਂ ਕਿ ਸਾਡਾ ਰਿਸ਼ਤਾ ਪਰਮੇਸ਼ਰ ਨਾਲ ਕਦੇ ਵੀ ਖਰਾਬ ਨਾ ਹੋਵੇ।
ਕਿੰਨਾ ਵੱਡਾ ਅੱਜ ਪਰਮੇਸ਼ਰ ਨੇ ਸਾਨੂੰ ਸੁਭਾਗਿਆ ਦਿੱਤਾ ਹੈ ਕਿ ਅਸੀਂ ਜਿਉਂਦੇ ਪਰਮੇਸ਼ਰ ਦੀ ਹਜ਼ੂਰੀ ਵਿੱਚ ਬੈਠ ਸਕਦੇ ਹਾਂ। ਉਹ ਬਲਕਿ ਸਾਡੀ ਪ੍ਰਾਰਥਨਾ ਸਿਰਫ ਸੁਣਦਾ ਹੀ ਨਹੀਂ, ਉਸ ਦਾ ਉੱਤਰ ਵੀ ਦਿੰਦਾ ਹੈ। ਕਿੰਨੇ ਅਸੀਂ ਧੰਨ ਲੋਕ ਹਾਂ, ਅਸੀਂ ਜਿਉਂਦੇ ਪਰਮੇਸ਼ਰ ਦੇ ਪਿੱਛੇ ਜਦੋਂ ਅਸੀਂ ਚੱਲ ਰਹੇ ਹਾਂ, ਕਿ ਅਸੀਂ ਸੱਚੇ ਰਾਹ ਵਿੱਚ ਚੱਲ ਰਹੇ ਹਾਂ। ਆਈਏ ਅੱਜ ਆਪਣੇ ਆਪ ਨੂੰ ਜਾਂਚੀਏ। ਅਸੀਂ ਜਦੋਂ ਅਸੀਂ ਲੋਕਾਂ ਨੂੰ ਦੇਖਦੇ ਹਾਂ, ਉਹ ਧਰਮ ਦੇ ਪਿੱਛੇ ਚੱਲਦੇ ਹਨ, ਉਹ ਨਰਕ ਦੇ ਵਿੱਚ ਜਾਣਗੇ। ਪਰਮੇਸ਼ਰ ਕਿਸੇ ਧਰਮ ਨੂੰ ਨਹੀਂ ਮੰਨਦਾ। ਉਹ ਸਾਨੂੰ ਮੁਕਤੀ ਦੇਣ ਲਈ ਆਇਆ ਹੈ। ਉਹ ਸਾਡੇ ਪਾਪ ਮਾਫ ਕਰਨ ਦੇ ਲਈ ਇਸ ਦੁਨੀਆ ਤੇ ਆਇਆ ਹੈ। ਸਾਨੂੰ ਕਿਸੇ ਧਰਮ ਨਾਲ ਜੋੜਨ ਦੇ ਲਈ ਨਹੀਂ, ਸਾਨੂੰ ਕਿਸੇ ਜਾਤ ਪਾਤ ਦੇ ਨਾਲ ਜੋੜਨ ਦੇ ਲਈ ਨਹੀਂ, ਸਾਡੇ ਪਿੱਛੇ ਸਾਨੂੰ ਸੋਨਾ ਧਨ ਦੌਲਤ ਦੇਣ ਦੇ ਲਈ ਨਹੀਂ, ਸਾਨੂੰ ਇੱਕ ਜ਼ਿੰਦਗੀ ਜੋ ਅਨੰਤ ਕਾਲ ਤੀਕਰ ਰਹੇਗਾ, ਅਸੀਂ ਪਰਮੇਸ਼ਰ ਦੇ ਨਾਲ ਰਹਿਣਾ ਹੈ। ਅੱਜ ਅਸੀਂ ਆਪਣੇ ਆਪ ਨੂੰ ਜਾਂਚੀਏ, ਅਸੀਂ ਕਿੱਥੇ ਹਾਂ, ਕਿੱਥੋਂ ਸਾਨੂੰ ਪਰਮੇਸ਼ਰ ਨੇ ਚੁੱਕਿਆ ਹੈ, ਕਿ ਅਸੀਂ ਉਸ ਦੀ ਬੁਲਾਹਟ ਨੂੰ ਸਮਝ ਪਾ ਰਹੇ ਹਾਂ ਜਾਂ ਅੱਜ ਵੀ ਅਸੀਂ ਸੰਸਾਰ ਦੇ ਪਿੱਛੇ ਚੱਲ ਰਹੇ ਹਾਂ। ਅੱਜ ਸੰਸਾਰ ਵਿੱਚ ਬਹੁਤ ਸਾਰੇ ਖੁਦ ਗੁਰੂ ਬਣ ਬੈਠੇ ਹਨ। ਹਰ ਜਗ੍ਹਾ ਤੇ ਉਹ ਧਰਮ ਦਾ ਪ੍ਰਚਾਰ ਕਰਦੇ ਹਨ, ਟੀਵੀ, ਕਿਤਾਬਾਂ, ਰੇਡੀਓ, ਹਰ ਜਗ੍ਹਾ ਆਪਣਾ ਗਿਆਨ ਵੰਡਦੇ ਹਨ, ਪਰ ਇਸ ਦੇ ਵਿੱਚ ਜੀਵਨ ਨਹੀਂ ਹੈ। ਜੀਵਨ ਸਿਰਫ ਯਿਸ਼ੂ ਮਸੀਹ ਦੇ ਵਿੱਚ ਹੈ। ਜਿੰਨੇ ਮਰਜ਼ੀ ਚੰਗੇ ਕੰਮ ਕਰ ਲਓ, ਜਿੰਨੇ ਮਰਜ਼ੀ ਤੁਸੀਂ ਖੂਨਦਾਨ ਕਰ ਲਓ, ਜਿੰਨਾ ਮਰਜ਼ੀ ਪੁੰਨ ਦਾ ਕੰਮ ਕਰ ਲਓ, ਇਸ ਦੇ ਨਾਲ ਕੋਈ ਫਾਇਦਾ ਹੋਣ ਵਾਲਾ ਨਹੀਂ ਹੈ, ਕਿਉਂਕਿ ਤੁਸੀਂ ਖੁਦ ਆਪਣੇ ਆਪ ਦਾ ਤੁਸੀਂ ਨਾਮ ਕਮਾਉਣਾ ਚਾਹੁੰਦੇ ਹੋ। ਤੁਸੀਂ ਚਾਹੁੰਦੇ ਹੋ ਲੋਕ ਸਾਨੂੰ ਕੁਝ ਦੇਣ, ਬਦਲੇ ਵਿੱਚ ਤੁਸੀਂ ਉਮੀਦ ਰੱਖਦੇ ਹੋ। ਭਾਵੇਂ ਤੁਸੀਂ ਲੱਖ ਧਰਮ ਦੇ, ਕਿਸੇ ਵੀ ਧਰਮ ਦੇ ਹੋਵੋ, ਪਰ ਤੁਸੀਂ ਜਦੋਂ ਤੱਕ ਪਰਮੇਸ਼ਰ ਦੇ ਪਿੱਛੇ ਸਹੀ ਵਚਨ ਨੂੰ ਤੁਸੀਂ ਫੋਲੋ ਨਹੀਂ ਕਰਦੇ, ਤੁਸੀਂ ਇੱਕ ਗਰੀਬ ਦੀ ਮਦਦ ਕਰ ਰਹੇ ਹੋ ਜਾਂ ਉਸ ਦੀ ਗਰੀਬੀ ਦਾ ਤੁਸੀਂ ਮਜ਼ਾਕ ਉਠਾ ਰਹੇ ਹੋ। ਇੱਕ ਬਿਮਾਰ ਨੂੰ ਅਗਰ ਤੁਸੀਂ ਹਸਪਤਾਲ ਲੈ ਕੇ ਜਾ ਰਹੇ ਹੋ, ਤੁਹਾਡੇ ਅੰਦਰ ਇੱਕ ਖਿਆਲ ਵੀ ਕਿਵੇਂ ਆਇਆ ਵੀ ਸਾਡੇ ਕੋਈ ਨਾਮ ਬਣੇ, ਇਹ ਇਸ ਨੂੰ ਹਸਪਤਾਲ ਲੈ ਕੇ ਆਇਆ, ਤੁਹਾਡੇ ਇੰਟਰਵਿਊ ਹੋਵੇ। ਇਹ ਕੋਈ ਚੰਗਾ ਕੰਮ ਨਹੀਂ ਹੈ। ਇਸ ਤੋਂ ਅੱਛਾ ਤੁਸੀਂ ਨਾ ਹੀ ਕਰੋ। ਅਗਰ ਤੁਸੀਂ ਇਹ ਕੰਮ ਤਾਂ ਆਪਾਂ ਕਰਨਾ ਹੀ ਕਰਨਾ ਹੈ, ਇਸ ਦਾ ਮਤਲਬ ਇਹ ਨਹੀਂ ਹੈ ਆਪਾਂ ਗਰੀਬ ਦੀ ਮਦਦ ਕਰਨੀ ਹੈ, ਬਿਮਾਰ ਨੂੰ ਹਸਪਤਾਲ ਲੈ ਕੇ ਜਾਣਾ ਹੈ, ਪਰ ਬਦਲੇ ਵਿੱਚ ਕੋਈ ਉਮੀਦ ਨਹੀਂ ਰੱਖਣੀ। ਉਸ ਨੂੰ ਹਸਪਤਾਲ ਛੱਡ ਦਿੱਤਾ, ਇਸ ਤੋਂ ਵੱਧ ਹੋਰ ਕੋਈ ਉਮੀਦ ਨਾ ਰੱਖੋ। ਉਸ ਦੇ ਲਈ ਪ੍ਰਾਰਥਨਾ ਕਰੋ ਵੀ ਠੀਕ ਹੋ ਜਾਏ। ਬਦਲੇ ਵਿੱਚ ਇਹ ਉਮੀਦ ਨਾ ਰੱਖੋ ਮੈਨੂੰ ਕੁਝ ਮਿਲੇਗਾ, ਮੇਰਾ ਨਾਮ ਬਣੇਗਾ। ਇਸ ਨੂੰ ਛੱਡ ਜਾਓ। ਗੁਪਤ ਵਿੱਚ ਕੰਮ ਕਰੋ। ਜੋ ਵੀ ਕੰਮ ਕਰੋ ਸਿਰਫ ਪਰਮੇਸ਼ਰ ਅਤੇ ਤੁਹਾਨੂੰ ਪਤਾ ਹੋਵੇ, ਕਿਸੇ ਨੂੰ ਵਿਖਾਉਣ ਦੀ ਕੋਸ਼ਿਸ਼ ਨਾ ਕਰੋ। ਲੋਕ ਬੋਲਦੇ ਤਾਂ ਕੁਝ ਹਨ, ਪਰ ਉਹ ਕਰਦੇ ਕੁਝ ਹਨ। ਉਹਨਾਂ ਦੇ ਵਿੱਚ ਜੀਵਨ ਨਹੀਂ ਹੈ। ਉਹ ਸਿਰਫ ਧਰਮ ਦੇ ਹੀ ਪਿੱਛੇ ਪਏ ਹੋਏ ਹਨ। ਉਹ ਸਵਰਗ ਨਹੀਂ ਜਾਣਗੇ। ਸਵਰਗ ਵਿੱਚ ਕੋਈ ਖਤਰਨਾਕ ਪਰਮੇਸ਼ਰ ਨਹੀਂ ਹੈ, ਨਾ ਕੋਈ ਕਿਸੇ ਕੋਲੇ ਕਿਸੇ ਕਿਸਮ ਦਾ ਕੋਈ ਹਥਿਆਰ ਹੈ, ਨਾ ਕਿਸੇ ਕੋਲ ਕੋਈ ਤਲਵਾਰ, ਤਰਸ਼ੂਲ, ਗਦਾ, ਨਾ ਕੋਈ ਇਸ ਪ੍ਰਕਾਰ ਦਾ ਹਥਿਆਰ ਹੈ। ਸਵਰਗ ਇੱਕ ਸੱਚੇ ਪਰਮੇਸ਼ਰ ਦਾ ਹੈ, ਜਿਉਂਦੇ ਪਰਮੇਸ਼ਰ ਦਾ ਹੈ। ਪਰਮੇਸ਼ਰ ਇੱਕ ਪਿਆਰ ਹੈ। ਅੱਜ ਮਾਂ ਸਾਨੂੰ ਕਿੰਨਾ ਪਿਆਰ ਕਰਦੀ ਹੈ। ਸੋਚੋ, ਉਸ ਪਰਮੇਸ਼ਰ ਨੇ ਇੱਕ ਮਾਂ ਨੂੰ ਬਣਾਇਆ ਤਾਂ ਪਰਮੇਸ਼ਰ ਖੁਦ ਕਿੰਨਾ ਪਿਆਰ ਕਰਦਾ ਹੈ। ਮਾਂ ਨੂੰ ਬਣਾਉਣ ਵਾਲਾ ਇਨਸਾਨ ਨਹੀਂ ਹੈ। ਮਾਂ ਨੂੰ ਬਣਾਉਣ ਵਾਲਾ ਕੌਣ ਹੈ? ਪਰਮੇਸ਼ਵਰ ਹੈ। ਅਗਰ ਮਾਂ ਤੁਹਾਨੂੰ ਇੰਨਾ ਪਿਆਰ ਕਰ ਸਕਦੀ ਹੈ, ਸੋਚੋ ਪਰਮੇਸ਼ਰ ਕਿੰਨਾ ਕਰਦਾ ਹੋਵੇਗਾ। ਉਹ ਤਲਵਾਰ ਨਾਲ ਤੁਹਾਨੂੰ ਜ਼ਬਰਦਸਤੀ ਨਹੀਂ ਚਲਾਉਂਦਾ, ਖੁਦ ਆਪਣੀ ਮਰਜ਼ੀ ਨਾਲ। ਉਸਦੀ ਕੌਣ ਉਸਨੇ ਮੂੰਹ ਦੇ ਸ਼ਬਦ ਨਾਲ ਧਰਤੀ ਬਣਾਤੀ। ਵਚਨ ਦੇ ਵਿੱਚ ਲਿਖਿਆ ਹੈ, ਇਹ ਧਰਤੀ ਮੇਰੇ ਪੈਰ ਰੱਖਣ ਦੀ ਚੌਂਕੀ ਆ, ਆਕਾਸ਼ ਉਹਦੇ ਬਹਿਣ ਦਾ ਸਿੰਘਾਸਨ ਹੈ। ਆਪਾਂ ਉਸ ਦੇ ਲਈ ਕੀ ਬਣਾਵਾਂਗੇ? ਕੋਈ ਕੀ ਉਸ ਨੂੰ ਦੇਵਾਂਗੇ? ਉਸ ਦੀ ਕੋਈ ਸਵਾਰੀ ਬਣ ਸਕਦੀ ਹੈ? ਇਹ ਛੋਟੇ ਜਿਹੇ ਜਾਨਵਰ ਉਸ ਦੀ ਸਵਾਰੀ ਬਣਨਗੇ? ਮੈਂ ਪ੍ਰਾਰਥਨਾ ਕਰਦਾ ਪਰਮੇਸ਼ਰ ਤੁਹਾਡੀਆਂ ਅੱਖਾਂ ਨੂੰ ਖੋਲ੍ਹੇ ਅਤੇ ਤੁਸੀਂ ਵੀ ਵਚਨ ਨੂੰ ਸਹੀ ਤਰ੍ਹਾਂ ਸਮਝ ਸਕੋ। ਨਾ ਤਾਂ ਉਸ ਦੀ ਪਰਮੇਸ਼ਰ ਦੀ ਕੋਈ ਸਵਾਰੀ ਹੈ। ਪਰਮੇਸ਼ਰ ਪਵਿੱਤਰ ਹੈ ਅਤੇ ਪਰਮੇਸ਼ਰ ਯਿਸ਼ੂ ਮਸੀਹ ਪਾਪ ਤੋਂ ਨਫ਼ਰਤ ਕਰਦਾ ਹੈ। ਇਸੇ ਤਰ੍ਹਾਂ ਉਹ ਸਾਨੂੰ ਵੀ ਪਾਪ ਤੋਂ ਬਚਾਉਣ ਲਈ ਆਇਆ ਹੈ। ਉਹ ਸਾਡੇ ਲਈ ਮਨੁੱਖ ਦਾ ਰੂਪ ਲੈ ਕੇ ਇਸ ਧਰਤੀ ਤੇ ਆਇਆ ਹੈ ਤਾਂ ਕਿ ਸਾਨੂੰ ਪਾਪਾਂ ਤੋਂ ਮਾਫੀ ਮਿਲ ਸਕੇ, ਸਾਡਾ ਮੇਲ ਪਰਮੇਸ਼ਰ ਨਾਲ ਹੋ ਸਕੇ। ਅਸੀਂ ਦੇਖਦੇ ਹਾਂ ਜਦੋਂ ਪਰਮੇਸ਼ਰ ਇਸ ਧਰਤੀ ਤੇ ਰਹਿ ਰਿਹਾ ਹੈ, ਇੱਕ ਵੀ ਵਾਲ ਉਸਦਾ ਸਫੇਦ ਨਹੀਂ ਹੈ, ਉਹ ਬਜ਼ੁਰਗ ਨਹੀਂ ਹੋਇਆ। ਸਦਾ ਜਵਾਨ ਰਹਿਣ ਵਾਲਾ ਪਰਮੇਸ਼ਰ ਹੈ ਜੋ ਕਦੇ ਵੀ ਬਜ਼ੁਰਗ ਨਹੀਂ ਹੁੰਦਾ। ਇਸ ਨੂੰ ਪਰਮੇਸ਼ਰ ਕਹਿੰਦੇ ਹਨ। ਸਿਰਫ ਯਿਸ਼ੂ ਮਸੀਹ ਦੇ ਦੁਆਰਾ ਹੀ ਮੁਕਤੀ ਹੈ। ਸਨਾਤਨ ਸੱਚਾ ਪਰਮੇਸ਼ਰ ਕਦੇ ਵੀ ਨਾ ਮਰਨ ਵਾਲਾ ਪਰਮੇਸ਼ਰ ਹੈ। ਨਾ ਉਸਦੀ ਕੋਈ ਸ਼ੁਰੂਆਤ ਹੈ, ਨਾ ਉਸਦੀ ਕੋਈ ਅਖੀਰ ਹੈ। ਕੋਈ ਵੱਡਾ ਸੇਵਕ ਅਗਰ ਬਣਨਾ ਚਾਹੁੰਦਾ ਹੈ, ਪਹਿਲਾਂ ਉਸ ਸਭ ਦਾ ਕੀ ਬਣੇ? ਨੌਕਰ ਬਣੇ। ਪਰਮੇਸ਼ਰ ਨੇ ਆਪਣੇ ਚੇਲਿਆਂ ਦੇ ਪੈਰ ਧੋਤੇ, ਤੁਸੀਂ ਵੀ ਐਵੇਂ ਹੀ ਕਰੋ। ਪ੍ਰਭੂ ਯਿਸ਼ੂ ਮਸੀਹ ਸਵਰਗ ਤੋਂ ਆਇਆ, ਸਾਨੂੰ ਉਹ ਗੱਲਾਂ ਦੱਸੀਆਂ, ਅਸੀਂ ਉਸ ਗੱਲਾਂ ਤੇ ਯਕੀਨ ਕਰਨਾ ਹੈ। ਉਸਨੇ ਆਪਣਾ ਪਵਿੱਤਰ ਵਚਨ ਦਿੱਤਾ ਹੈ, ਅਸੀਂ ਵਰਤ ਪ੍ਰਾਰਥਨਾ ਦੇ ਵਿੱਚ ਲੱਗੇ ਰਹਿਣਾ ਹੈ। ਆਉਂਦਾ ਹੈ, ਅਸੀਂ ਜੋ ਵੀ ਕੰਮ ਕਰਨਾ ਹੈ ਬਿਨਾਂ ਸਵਾਰਥ ਤੋਂ, ਬਿਨਾਂ ਲਾਲਚ ਤੋਂ ਕਰਨਾ ਹੈ। ਕੋਈ ਸਾਨੂੰ ਦੇਖੇ ਜਾਂ ਨਾ ਦੇਖੇ, ਪਰ ਮੈਂ ਉਸ ਦੀ ਮਦਦ ਕਰਨੀ ਹੈ। ਅਸੀਂ ਗਰੀਬਾਂ ਦੀ ਮਦਦ ਕਰਨੀ ਹੈ। ਸਾਡੇ ਤੋਂ ਜੋ ਵੱਡੇ ਹਨ, ਸਾਡੇ ਮਾਂ-ਬਾਪ ਦੀ ਅਸੀਂ ਆਦਰ ਭਾਵ ਕਰਨਾ ਹੈ, ਪਰ ਕਿਸੇ ਨੂੰ ਦਿਖਾਉਣ ਦੇ ਲਈ ਨਹੀਂ। ਸਾਡਾ ਮਨ ਪੂਰੀ ਤਰ੍ਹਾਂ ਪਾਕ ਪਵਿੱਤਰ ਹੋਣਾ ਚਾਹੀਦਾ ਹੈ। ਅਸੀਂ ਕਿਸੇ ਦੀ ਬੁਰੀ ਅਭਿਲਾਸ਼ਾ, ਬੁਰੇ ਮਨ ਦੇ ਵਿੱਚ ਕੋਈ ਸੋਚਣਾ ਨਹੀਂ ਹੈ। ਅਸੀਂ ਕਿਸੇ ਦੇ ਪ੍ਰਤੀ ਆਪਣੇ ਮਨ ਦੇ ਵਿੱਚ ਬੁਰੀ ਕਾਮਨਾ, ਬੁਰੇ ਵਿਚਾਰ ਅਸੀਂ ਨਹੀਂ ਸੋਚਣੇ। ਅਸੀਂ ਸਿਰਫ ਪਰਮੇਸ਼ਰ ਵੱਲ ਦੇਖਣਾ ਹੈ, ਜਿਸ ਨੇ ਸਾਨੂੰ ਮੁਕਤੀ ਦਿੱਤੀ ਹੈ, ਜੋ ਸਾਡਾ ਮੁਕਤੀਦਾਤਾ ਪਰਮੇਸ਼ਰ ਹੈ, ਜੋ ਦੇਹ ਧਾਰ ਕੇ ਇਸ ਦੁਨੀਆ ਤੇ ਆਇਆ ਤਾਂ ਕਿ ਸਾਡਾ ਮੇਲ ਕਿਸ ਦੇ ਨਾਲ ਹੋ ਸਕੇ? ਪਰਮੇਸ਼ਰ ਦੇ ਨਾਲ ਹੋ ਸਕੇ। ਕਿੰਨਾ ਵੱਡਾ ਪਰਮੇਸ਼ਰ ਦਾ ਇੱਕ ਕੰਮ ਹੈ। ਅੱਜ ਆਪਾਂ ਹੋਰ ਵਚਨ ਨੂੰ ਦੇਖਦੇ ਹਾਂ। ਵਿਸ਼ੇ ਵਾਰੀ ਸਾਨੂੰ ਆਪਣੇ ਆਪ ਤੇ ਭਰੋਸਾ ਹੋ ਜਾਂਦਾ ਹੈ। ਅਗਰ ਕੋਈ ਅਸੀਂ ਕੰਮ ਕਰ ਲਈਏ, ਅਗਰ ਸਾਡਾ ਕੰਮ ਬਣ ਜਾਏ, ਅਸੀਂ ਤਾਂ ਐਂ ਕਹਿਣ ਲੱਗ ਜਾਂਦੇ ਹਾਂ ਕਿ ਇਹ ਖੁਦ ਹੋਇਆ ਹੈ, ਪਰਮੇਸ਼ਰ ਨੇ ਕੁਝ ਨਹੀਂ ਕੀਤਾ। ਅਸੀਂ ਆਪਣੇ ਬਲ ਤੇ, ਆਪਣੇ ਸਰੀਰ ਤੇ, ਆਪਣੇ ਤਾਕਤ ਤੇ ਜਦੋਂ ਸਾਨੂੰ ਭਰੋਸਾ ਆ ਜਾਂਦਾ ਹੈ, ਇਹ ਵੀ ਪਰਮੇਸ਼ਰ ਨੂੰ ਪਸੰਦ ਨਹੀਂ ਹੈ। ਜਰਾ ਸੋਚੀਏ ਆਪਾਂ ਕੀ ਕਰ ਸਕਦੇ ਹਾਂ। ਸਰੀਰ ਮਿੱਟੀ ਹੈ, ਪਰਮੇਸ਼ਰ ਹੀ ਹੈ ਜੋ ਸਾਨੂੰ ਸਹੀ ਰਸਤੇ ਤੇ ਚਲਾ ਸਕਦਾ ਹੈ। ਅਸੀਂ ਚੰਗੇ ਕੰਮ ਕਰਕੇ, ਦਾਨ ਪੁੰਨ ਕਰ ਸਕੇ, ਗਰੀਬਾਂ ਦੀ ਮਦਦ ਕਰਕੇ ਅਸੀਂ ਸਵਰਗ ਨਹੀਂ ਜਾ ਸਕਦੇ। ਇਹ ਕੰਮ ਤਾਂ ਕਰਨੇ ਹੀ ਹਨ, ਪਰ ਪਰਮੇਸ਼ਰ ਦੇ ਲਈ ਅਸੀਂ ਤਿਆਰ ਵੀ ਹੋਣਾ ਹੈ, ਆਪਣੇ ਆਪ ਨੂੰ ਪਵਿੱਤਰ ਰੱਖਣਾ ਹੈ। ਬੁਰੇ ਕਾਮਨਾ, ਬੁਰੇ ਵਿਚਾਰ, ਬੁਰੀ ਅਭਿਲਾਸ਼ਾ, ਆਪਣੇ ਆਪ ਨੂੰ ਦਿਖਾਉਣ ਦਾ ਪ੍ਰਯਾਸ, ਹੱਤਿਆ, ਬਲਾਤਕਾਰੀ, ਝੂਠ, ਇਹ ਸਾਡੇ ਅੰਦਰੋਂ ਖਤਮ ਹੋਣਾ ਹੈ। ਅਸੀਂ ਕਿਸੇ ਦਾ ਸ਼ਬਦ ਐਸੇ ਬੋਲਦੇ ਹਾਂ, ਤੇਰਾ ਐਂ ਹੋ ਜੇ, ਤੇਰਾ ਉਹ ਹੋ ਜੇ, ਇਹੋ ਜਿਹੇ ਸ਼ਬਦ ਅਸੀਂ ਨਹੀਂ ਬੋਲਣੇ। ਅਸੀਂ ਪਰਮੇਸ਼ਰ ਦੇ ਵਚਨ ਨੂੰ ਮੰਨਣਾ ਹੈ ਅਤੇ ਅਸੀਂ ਉਸ ਵਚਨ ਦੇ ਅਨੁਸਾਰ ਚੱਲਣਾ ਹੈ। ਜਦੋਂ ਅਸੀਂ ਪਰਮੇਸ਼ਰ ਦੇ ਵਚਨ ਨੂੰ ਦੇਖਦੇ ਹਾਂ, 10 ਹੁਕਮ, ਸੱਚਾ ਤੇ ਜ਼ਿੰਦਾ ਇੱਕ ਖੁਦਾ। ਦੂਸਰਾ, ਮੇਰੇ ਸਨਮੁਖ ਤੇਰੇ ਲਈ ਦੂਜੇ ਦੇਵਤੇ ਨਾ ਹੋਣ। ਤੀਸਰਾ ਹੁਕਮ, ਤੂੰ ਯਹੋਵਾ ਆਪਣੇ ਪਰਮੇਸ਼ਰ ਦਾ ਨਾਮ ਵਿਅਰਥ ਨਾ ਲੈ। ਚੌਥਾ ਹੁਕਮ, ਤੂੰ ਸਬਤ ਦੇ ਦਿਨ ਨੂੰ ਪਵਿੱਤਰ ਜਾਣ ਕੇ ਚੇਤੇ ਰੱਖ। ਪੰਜਵਾਂ ਹੁਕਮ, ਤੂੰ ਆਪਣੇ ਮਾਤਾ ਅਤੇ ਪਿਤਾ ਦਾ ਆਦਰ ਕਰ। ਛੇਵਾਂ, ਤੂੰ ਖੂਨ ਨਾ ਕਰ। ਸੱਤਵਾਂ, ਤੂੰ ਜਨਾਹ ਨਾ ਕਰ। ਅੱਠਵਾਂ, ਤੂੰ ਚੋਰੀ ਨਾ ਕਰ। ਨੌਵਾਂ, ਤੂੰ ਆਪਣੇ ਗੁਆਂਢੀ ਉੱਤੇ ਝੂਠੀ ਗਵਾਹੀ ਨਾ ਦੇ। ਦਸਵਾਂ, ਤੂੰ ਆਪਣੇ ਗੁਆਂਢੀ ਦੀ ਕਿਸੇ ਚੀਜ਼ ਦੀ ਲਾਲਸਾ ਨਾ ਕਰ। ਇਹਨਾਂ ਚੋਂ ਅਸੀਂ ਕਿਸ ਵਚਨ ਨੂੰ ਫੋਲੋ ਕਰਦੇ ਹਾਂ? ਤੁਸੀਂ ਕਹੋਗੇ, ਮੈਂ ਇਹਨਾਂ ਸਭ ਨੂੰ ਫੋਲੋ ਕਰਦਾ ਹਾਂ। ਜੋ ਸਾਡੇ ਮੂੰਹ ਦੇ ਸ਼ਬਦ ਹਨ, ਉਹ ਤਲਵਾਰ ਦੇ ਵਾਂਗੂ ਨਿਕਲਦੇ ਹਨ ਦੁਸ਼ਮਣ ਦੇ। ਅਗਰ ਸਾਡੇ ਘਰੇ ਕੋਈ ਲੜਾਈ ਹੋ ਜਾਵੇ, ਅਸੀਂ ਵੀ ਖੁਦ ਕ੍ਰੋਧਿਤ ਹੋ ਜਾਂਦੇ ਹਾਂ। ਸਾਡੇ ਅੰਦਰ ਪੁਰਾਣੀ ਸਰੀਰਕਤਾ ਜੋ ਹੁੰਦੀ ਹੈ, ਉਹ ਜਾਗ ਉੱਠਦੀ ਹੈ। ਅਸੀਂ ਸਭ ਨੂੰ ਮਾਫ ਕਰਨਾ ਹੈ, ਅਸੀਂ ਨੀਵੇਂ ਬਣਨਾ ਹੈ। ਕੀ ਅਸੀਂ ਆਪਣੇ ਬਲਬੂਤੇ ਤੇ ਉਸ ਨੂੰ ਜਿੱਤ ਸਕਦੇ ਹਾਂ? ਨਹੀਂ ਜਿੱਤ ਸਕਦੇ। ਅਸੀਂ ਨੀਵੇਂ ਬਣਨਾ ਹੈ। ਪਰਮੇਸ਼ਰ ਦਾ ਸੁਭਾਅ ਅਸੀਂ ਪ੍ਰਗਟ ਕਰਨਾ ਹੈ। ਸਾਡੇ ਅੰਦਰ ਗੁੱਸਾ, ਵੈਰ, ਈਰਖਾ ਜਾਗ ਪੈਂਦੀ ਹੈ, ਜਿਸ ਦੇ ਕਾਰਨ ਅਸੀਂ ਪਰਮੇਸ਼ਰ ਤੋਂ ਦੂਰ ਹੋ ਜਾਂਦੇ ਹਾਂ ਅਤੇ ਸਾਡੇ ਮੂੰਹ ਤੋਂ ਗਲਤ-ਗਲਤ ਸ਼ਬਦ ਨਿਕਲ ਜਾਂਦੇ ਹਨ ਜੋ ਸਾਨੂੰ ਬੋਲਣ ਯੋਗ ਨਹੀਂ ਹਨ। ਅਸੀਂ ਹਮੇਸ਼ਾ ਆਪਣੇ ਮੂੰਹ ਦੀ ਚੌਕਸੀ ਕਰਨੀ ਹੈ। ਇਹ ਜੀਭ ਸਾਨੂੰ ਨਰਕ ਵੱਲ ਵੀ ਲੈ ਜਾ ਸਕਦੀ ਹੈ ਤੇ ਸਵਰਗ ਵੱਲ ਵੀ ਲੈ ਜਾ ਸਕਦੀ ਹੈ। ਅਸੀਂ ਸਭ ਦਾ ਭਲਾ ਮੰਗਣਾ ਹੈ, ਗੁਆਂਢੀ ਨੂੰ ਆਪਣੇ ਜਿਹਾ ਪਿਆਰ ਕਰਨਾ ਹੈ। ਜੋ ਸਾਡੇ ਨਾਲ ਬੁਰਾ ਕਰਦੇ ਹਨ, ਉਹਨਾਂ ਲਈ ਅਸੀਂ ਪ੍ਰਾਰਥਨਾ ਕਰਨੀ ਹੈ। ਜੋ ਸਾਨੂੰ ਮਾਰਦੇ ਹਨ, ਕੁੱਟਦੇ ਹਨ, ਜੋ ਸਾਨੂੰ ਮੰਦਾ ਬੋਲਦੇ ਹਨ, ਉਹਨਾਂ ਨੂੰ ਅਸੀਂ ਆਸ਼ੀਸ਼ ਦੇਣੀ ਹੈ। ਅਸੀਂ ਉਹਨਾਂ ਵਰਗੇ ਕੰਮ ਨਹੀਂ ਕਰਨੇ। ਫਿਰ ਸਾਡੇ ਵਿੱਚ ਤੇ ਉਹਨਾਂ ਵਿੱਚ ਫਰਕ ਕੀ ਹੈ? ਸਾਡਾ ਮੇਲ ਜਿਉਂਦੇ ਪਰਮੇਸ਼ਰ ਨਾਲ ਹੋਇਆ ਹੈ। ਇਸ ਲਈ ਅਸੀਂ ਸੋਚ ਸਮਝ ਕੇ ਹਰ ਇੱਕ ਫੈਸਲਾ ਲੈਣਾ ਹੈ। ਜਦੋਂ ਅਸੀਂ ਪਰਮੇਸ਼ਰ ਦੇ ਵਿੱਚ ਚੱਲ ਰਹੇ ਹਾਂ, ਸਾਨੂੰ ਕਿੰਨਾ ਪਰਮੇਸ਼ਰ ਦੇ ਨਾਲ ਡਰ ਭੈ ਦੇ ਵਿੱਚ ਆਪਣਾ ਜੀਵਨ ਬਤੀਤ ਕਰਨਾ ਹੈ। ਚੌਕਸੀ ਨਾਲ ਪਰਮੇਸ਼ਰ ਦੇ ਭਵਨ ਦੇ ਵਿੱਚ ਜਦੋਂ ਅਸੀਂ ਜਾ ਰਹੇ ਹਾਂ, ਚੌਕਸੀ ਨਾਲ ਪੈਰ ਰੱਖਣਾ ਹੈ। ਡਰਦੇ ਕੰਬਦੇ ਅਸੀਂ ਪਰਮੇਸ਼ਰ ਦੀ ਆਰਾਧਨਾ ਕਰਨੀ ਹੈ। ਜਦੋਂ ਅਸੀਂ ਮਸੀਹ ਦੇ ਵਿੱਚ ਨਵੇਂ-ਨਵੇਂ ਆਉਂਦੇ ਹਾਂ, ਅਸੀਂ ਜੋ ਮਸੀਹ ਦੇ ਵਿੱਚ ਨਹੀਂ ਹੈ, ਅਸੀਂ ਉਸ ਨੂੰ ਦੂਸਰੀ ਅੱਖ ਨਾਲ ਵੇਖਣ ਲੱਗ ਜਾਂਦੇ ਹਾਂ। ਅਸੀਂ ਘਮੰਡ ਨਾਲ ਭਰ ਜਾਂਦੇ ਹਾਂ। ਇਸ ਤਰ੍ਹਾਂ ਨਹੀਂ, ਅਸੀਂ ਖੁਦ ਪਰਮੇਸ਼ਰ ਨੂੰ ਨਹੀਂ ਪੁਕਾਰਿਆ, ਪਰਮੇਸ਼ਰ ਖੁਦ ਸਾਡੇ ਕੋਲ ਚੱਲ ਕੇ ਆਇਆ ਹੈ। ਸਾਡੇ ਵਿੱਚ ਕੋਈ ਖੂਬੀ ਲਿਆਕਤ ਨਹੀਂ ਹੈ। ਅਗਰ ਆਪਾਂ ਦੇਖੀਏ ਕਿ ਉਹ ਕਿਹੜਾ ਆਪਾਂ ਚੰਗਾ ਕੰਮ ਕੀਤਾ ਜੋ ਪਰਮੇਸ਼ਰ ਨੇ ਸਾਨੂੰ ਚੁਣਿਆ ਹੈ। ਅਸੀਂ ਪਾਪ ਨਾਲ ਦਲਿੱਦਰਤਾ ਦੇ ਵਿੱਚ ਜੋ ਆਪਣਾ ਜੀਵਨ ਬਤੀਤ ਕਰ ਰਹੇ ਸੀਗੇ, ਕਿ ਹੁਣ ਅਸੀਂ ਘਮੰਡ ਨਾਲ ਜੀਵਨ ਬਤੀਤ ਕਰੀਏ? ਅਗਰ ਦੂਸਰੇ ਕੋਲ ਪ੍ਰਭੂ ਨਹੀਂ ਹੈ, ਮੇਰੇ ਕੋਲ ਪ੍ਰਭੂ ਹੈ, ਕਿ ਅਸੀਂ ਉਸ ਦਾ ਮਖੌਲ ਉਡਾਈਏ? ਐਸਾ ਕੁਝ ਵੀ ਕਰਨ ਦੀ ਲੋੜ ਨਹੀਂ ਹੈ। ਅਸੀਂ ਉਸ ਨੂੰ ਹੌਸਲਾ ਤਸੱਲੀ ਦੇਣਾ ਹੈ। ਜਦੋਂ ਉਹ ਨਿਰਾਸ਼ਾ ਦੇ ਵਿੱਚ, ਪਰੇਸ਼ਾਨੀ ਦੇ ਵਿੱਚ ਹੁੰਦਾ ਹੈ, ਕਿ ਅਸੀਂ ਉਸ ਦਾ ਮਖੌਲ ਉਡਾਉਂਦੇ ਹਾਂ ਜਾਂ ਖੁਸ਼ ਹੁੰਦੇ ਹਾਂ? ਅਸੀਂ ਉਸ ਨੂੰ ਪਰਮੇਸ਼ਰ ਦੀ ਸੱਚਾਈ ਦੱਸਣੀ ਹੈ, ਕਿਵੇਂ ਪਰਮੇਸ਼ਰ ਨੇ ਮੇਰਾ ਜੀਵਨ ਬਦਲਿਆ ਹੈ। ਪਰਮੇਸ਼ਰ ਤੁਹਾਡਾ ਵੀ ਜੀਵਨ ਬਦਲਣ ਦੀ ਸਾਮਰਥ ਰੱਖਦਾ ਹੈ। ਕਿ ਅਸੀਂ ਇੰਜ ਕਰਦੇ ਹਾਂ ਪ੍ਰਾਰਥਨਾ, ਜਾਂ ਅਸੀਂ ਖੁਸ਼ ਹੁੰਦੇ ਹਾਂ ਜਦੋਂ ਉਹ ਖੁਦ ਰੋਂਦਾ ਹੈ? ਪਰਮੇਸ਼ਰ ਕੀ ਸੋਚੇਗਾ ਸਾਡੇ ਬਾਰੇ? ਪਰਮੇਸ਼ਰ ਨੇ ਸਾਨੂੰ ਇੱਕ ਬਹੁਤ ਵੱਡੀ ਜ਼ਿੰਮੇਵਾਰੀ ਦਿੱਤੀ ਹੈ। ਅਸੀਂ ਉਹਨਾਂ ਨੂੰ ਬਚਾਉਣਾ ਹੈ। ਜਦੋਂ ਨਿਰਾਸ਼ਾ, ਹਤਾਸ਼ਾ, ਪਰੇਸ਼ਾਨੀ ਦੇ ਵਿੱਚ ਆਪਣਾ ਜੀਵਨ ਬਿਤਾਉਂਦੇ ਹਨ, ਉਹਨਾਂ ਦੀਆਂ ਅੱਖਾਂ ਪਰਮੇਸ਼ਰ ਨੇ ਨਹੀਂ ਖੋਲ੍ਹੀਆਂ, ਪਰ ਅਸੀਂ ਪਰਮੇਸ਼ਰ ਅੱਗੇ ਦੁਆ ਕਰਨੀ ਹੈ, ਪਰਮੇਸ਼ਰ ਉਹਨਾਂ ਦੀਆਂ ਅੱਖਾਂ ਖੋਲ੍ਹੇ, ਉਹ ਵੀ ਸੱਚ ਨੂੰ ਜਾਣਨ, ਉਹ ਵੀ ਜਿਉਂਦੇ ਪਰਮੇਸ਼ਰ ਦੇ ਪਿੱਛੇ ਚੱਲ ਸਕਣ। ਕਿੰਨਾ ਵੱਡਾ ਪਰਮੇਸ਼ਰ ਨੇ ਸਾਨੂੰ ਮੌਕਾ ਦਿੱਤਾ ਹੈ। ਹਰ ਇੱਕ ਦਿਨ, ਹਰ ਇੱਕ ਮਹੀਨਾ, ਹਰ ਇੱਕ ਜਦੋਂ ਨਵਾਂ ਨਵਾਂ ਸਾਡੇ ਲਈ ਸਾਲ ਪਰਮੇਸ਼ਰ ਚੜ੍ਹਾ ਰਿਹਾ ਹੈ, ਕਿ ਅਸੀਂ ਉਸ ਦੀ ਇੱਛਾ ਨੂੰ ਪਹਿਚਾਨ ਪਾ ਰਹੇ ਹਾਂ? ਆਈਏ ਅੱਜ ਹੀ ਅਸੀਂ ਉਸ ਦੇ ਪਿੱਛੇ ਚੱਲਣ ਦਾ ਅਸੀਂ ਪੂਰਾ ਪ੍ਰਯਾਸ ਕਰੀਏ। ਇਹ ਸਾਡੇ ਪ੍ਰਯਾਸ ਤੋਂ ਹੋਣ ਵਾਲਾ ਨਹੀਂ ਹੈ, ਇਸ ਦੇ ਲਈ ਪਰਮੇਸ਼ਰ ਹੀ ਸਾਡੀ ਮਦਦ ਕਰੇਗਾ। ਆਮੀਨ।